ਉਹ ਜੀ ਕਰੋ ਬਾਈ ਅਵਤਾਰ ਹੱਲੋਮਾਜਰਾ ਦੇ ਕਬੂਤਰਾਂ ਦਾ ਸ਼ੌਂਕ। ਇਹ ਕਿਹੜੀ ਨਸਲ ਹੈ ਜੀ?
ਇਹ ਬਾਈ ਟੀਟੂ ਵਾਲੇ ਆ ਜੀ ਕਬੂਤਰ ਜੀ ਸਾਰੇ ਇਹ।
ਹਾਂਜੀ।
ਹਾਂਜੀ, ਬਾਈ ਟੀਟੂ ਤੋਂ ਹੀ ਆਏ ਹੋਏ।
ਅੱਖ ਦਾ ਕਰਾਓ ਜੀ ਸ਼ੌਂਕ। ਕਰੋ ਬਾਈ ਸ਼ੌਂਕ। ਇਹਨਾਂ ਦੇ ਬੱਚੇ ਉੱਡਦੇ ਆ ਜੀ ਬਾਜੀ?
ਹਾਂ ਜੀ, ਹਾਂ ਹਾਂ ਜੀ।
ਇਹ ਕਿਹੜਾ ਕਬੂਤਰ ਹੈ ਜੀ?
ਇਹ ਬਾਈ ਪਿੰਦਰ ਨੇ ਦਿੱਤੀ ਹੋਈ ਹੈ ਕਬੂਤਰੀ।
ਹਾਂਜੀ।
ਇਹਦੀ ਲਾਤ ਬਹੁਤ ਉੱਡਦੀ ਹੈ।
ਠੀਕ ਹੈ ਜੀ। ਕਿੱਦਾਂ ਦੇ ਬੱਚੇ ਕੱਢਦੀ ਹੈ ਜੀ?
ਇਹੋ ਜਿਹੀ ਕੱਢ ਦਿੰਦੀ ਕਾਲੇ ਜਿਹੇ, ਚਿੱਟੇ ਵੀ ਕੱਢ ਦਿੰਦੀ ਹੈ।
ਠੀਕ ਹੈ ਜੀ।
ਇਹਦੀ ਲਾਤ ਬਹੁਤ ਉੱਡਦੀ ਹੈ।
ਹਾਂਜੀ।
ਇਹਦੀ ਧਨਾਸ ਵੀ ਉੱਡੀ।
ਠੀਕ ਹੈ ਜੀ।
ਕਈ ਜਗ੍ਹਾ ਉੱਡੀ ਲਾਤ।
ਹਾਂਜੀ।
ਬਹੁਤ ਚੰਗੀ ਹੈ ਜੀ ਇਹ।
ਕਰੋ ਬਈ ਸ਼ੌਂਕ। ਪੰਜੇ ਦਿਖਾ ਦਿਓ ਜੀ ਇਹਦੇ। ਲਓ, ਕਰੋ ਜੀ ਸ਼ੌਂਕ।
ਇਹ ਜੋ ਕਿੱਥੇ ਗਈ ਕਬੂਤਰੀ?
ਇਸ ਕਬੂਤਰ ਬਾਰੇ ਦੱਸਿਓ ਜੀ।
ਬਾਈ ਬੱਠਾਂ ਵਾਲੀ ਹੈ।
ਬਾਠਾਂ ਵਾਲੇ ਕਬੂਤਰ ਜੀ। ਕਰੋ ਬਈ ਸ਼ੌਂਕ।
ਹੈ ਵੀ ਉਹ ਕਬੂਤਰੀ ਹੈ ਯਾਰ।
ਬਹੁਤ ਵਧੀਆ ਜੀ। ਫਰਾਂ ਦਾ ਕਰਾ ਦਿਓ ਸ਼ੌਂਕ। ਬਹੁਤ ਵਧੀਆ ਜੀ। ਕਰੋ ਬਾਈ ਸ਼ੌਂਕ। ਇਹ ਕਿਹੜੀ ਨਸਲ ਹੈ ਜੀ?
ਇਹ ਬਾਈ ਟੀਟੂ ਤੋਂ ਆਈ ਵੀਰ।
ਹਾਂਜੀ।
ਬਾਜੀ ਜਿੱਤੀ ਹੋਈ ਹੈ।
ਕਰੋ ਅੱਖ ਦਾ। ਕਿੱਥੇ ਜਿੱਤੀ ਜੀ?
ਰਾਹੂ ਵਾਲ ਜਿੱਤੀ ਸੀ ਬਾਈ ਇਹ।
ਠੀਕ ਹੈ ਜੀ।
ਹਾਂ।
ਕਿਹੜੇ ਸੰਨ 'ਚ ਜਿੱਤੀ ਸੀ?
ਇਹ ਹੋਣੀ ਜੀ ਚੌਦਾਂ ਚੌਦਾਂ ਤੇ ਤੇਰਾਂ ਚੌਦਾਂ ਦੀ ਗੱਲ ਹੋਊਗੀ ਵੀਰੇ।
ਹਾਂਜੀ। ਠੀਕ ਹੈ ਜੀ।
ਹਾਂ ਜੀ, ਹੋ ਸਕਦਾ ਅੱਗੇ ਪਿੱਛੇ ਵੀ ਹੋ ਸਕਦੀ ਹੈ।
ਕਰੋ ਬਾਈ ਸ਼ੌਂਕ।
ਹਾਂ ਜੀ, ਡੇਢ ਘੰਟਾ ਵੱਧ ਉੱਡੀ ਸੀ ਬਾਜੀ ਤੋਂ।
ਹਾਂਜੀ। ਫਰ ਦਿਖਾ ਦਿਓ ਜੀ ਇਹਦੇ। ਕਰੋ ਬਾਈ ਸ਼ੌਂਕ। ਪੰਜੇ ਦਿਖਾ ਦਿਓ ਜੀ।
ਬਹੁਤ ਵਧੀਆ ਜੀ। ਕਰੋ ਬਾਈ।
ਅਕਬਾਲ ਬਾਈ ਤਾਰੀ ਬਾਈ ਨੇ ਦਿੱਤੀ, ਲੀਲਾਂ ਵਾਲਿਆਂ ਨੇ, ਉਹਨਾਂ ਨੇ ਦਿੱਤੀ ਸੀ।
ਹਾਂਜੀ। ਕਰੋ ਬਾਈ ਸ਼ੌਂਕ।
ਬਹੁਤ ਚੰਗੇ ਉੱਡਦੇ ਆ ਇਹਦੇ ਬੱਚੇ।
ਹਾਂਜੀ। ਕਿੱਦਾਂ ਦੇ ਬੱਚੇ ਕੱਢਦੇ ਆ ਜੀ ਜ਼ਿਆਦਾ ਇਹ?
ਇਹ ਚਿੱਟੀ ਇਹੋ ਜਿਹੀ ਹੁੰਦੀ ਮਾੜੇ ਮੋਟੇ ਚੁੱਟ ਚੱਟ ਜਿਹੀ ਇਹਦੇ।
ਹਾਂਜੀ। ਠੀਕ ਹੈ ਜੀ।
ਹਾਂ,
ਕਰੋ ਜੀ ਸ਼ੌਂਕ।
ਬਹੁਤ ਜ਼ਿਆਦਾ ਚੰਗਾ,
ਬਹੁਤ ਵਧੀਆ ਜੀ।
ਇਹ ਵਧੀਆ। ਇਹਦੀ ਉੱਡੀ ਸੀ ਖੁੱਡੇ ਲੋਰੇ, ਜਿਹੜੀ ਮੈਂ ਦੱਸਦਾ ਸੀ ਸਾਢੇ ਬਾਰਾਂ ਇੱਕ ਵਜੇ ਬਹਿਣ ਲੱਗੀ ਸੀ, ਇਹਦੀ ਸੀ ਵੀਰੇ।
ਕਰੋ ਬਾਈ ਸ਼ੌਂਕ। ਹਾਂਜੀ। ਠੀਕ ਹੈ ਜੀ।
ਤੇ ਹਾਂ ਜੀ, ਮੁੜ ਕੇ ਫਿਰ ਉਹ ਮੁੱਲਾਂ ਪਰ ਵੀ ਜਿੱਤੀ ਉਹ।
ਕਰੋ ਬਾਈ ਸ਼ੌਂਕ। ਹਾਂਜੀ।
ਹਾਂਜੀ, ਉੱਥੇ ਫਸਟ ਰਹਿ ਗਈ ਸੀ।
ਠੀਕ ਹੈ ਜੀ। ਫਰਾਂ ਦਾ ਕਰਾਓ ਜੀ ਸ਼ੌਂਕ। ਕਰੋ ਬਾਈ ਸ਼ੌਂਕ।
ਇਹ ਵੱਡੀ ਕਬੂਤਰੀ ਹੈ ਜੀ।
ਬਹੁਤ ਵਧੀਆ ਜੀ।
ਇਹ ਵਿੱਕੀ ਤੋਂ ਆਈ ਹੋਈ ਹੈ, ਵਿੱਕੀ ਜੀਤਾ ਕੇਸਰੀ ਵਾਲੇ ਦੋਵੇਂ ਭਰਾ ਨੇ, ਆਪਣੇ ਨਾਲ ਬਹੁਤ ਪਿਆਰ ਆ ਬਾਈ ਉਹਨਾਂ ਦਾ, ਉਹਨਾਂ ਨੇ ਦਿੱਤੀ ਹੋਈ ਕਬੂਤਰੀ ਹੈ।
ਹਾਂਜੀ। ਕਰੋ ਬਾਈ ਸ਼ੌਂਕ।
ਵੱਡੀ ਕਬੂਤਰੀ ਹੈ ਜੀ।
ਇਹ ਵੱਡੀ ਕਬੂਤਰੀ ਉਹਨਾਂ ਦੀ ਜੀ।
ਹਾਂਜੀ।
ਹਾਂ
ਕਰੋ ਜੀ ਸ਼ੌਂਕ। ਬਹੁਤ ਫਰ ਦਿਖਾ ਦਿਓ ਜੀ ਇਹਦੇ।
ਹਾਂ
ਬਹੁਤ ਵਧੀਆ ਜੀ।
ਹਾਂ, ਇਹ ਸੁਨੱਖੇ ਨੇ ਕਬੂਤਰ ਉਹਨਾਂ ਦੇ, ਬਹੁਤ ਜ਼ਿਆਦਾ ਵਧੀਆ ਕਬੂਤਰ ਨੇ।
ਹਾਂਜੀ। ਬਹੁਤ ਵਧੀਆ ਜੀ। ਕਰੋ ਬਾਈ ਸ਼ੌਂਕ।
ਇਹ ਵਰਿੰਦਰ ਹੈ, ਭਰਾ ਮੇਰਾ ਛੋਟਾ, ਮਕਸੂਦ ਦੇ ਪਿੰਡ ਤੋਂ, ਇਹ ਉਹਨੇ ਦਿੱਤੀ ਹੋਈ ਹੈ ਵੀਰੇ।
ਹਾਂਜੀ। ਹਾਂਜੀ। ਠੀਕ ਹੈ ਜੀ। ਕਰੋ ਬਾਈ ਸ਼ੌਂਕ।
ਬਹੁਤ ਚੰਗੀ ਕਬੂਤਰੀ ਹੈ ਵੀਰੇ। ਇਹਦੀ ਆਂਡੇ ਨਹੀਂ ਇਹਨੇ ਦਿੱਤੇ, ਪਤਾ ਨਹੀਂ ਕੀ ਹੋ ਗਿਆ। ਕਬੂਤਰੀ ਬਹੁਤ ਚੰਗੀ
ਬਹੁਤ ਵਧੀਆ।
ਘਰੇ ਜ਼ਿਆਦਾ ਉੱਡਦੀ ਸੀ ਵੀਰੇ।
ਹਾਂਜੀ।
ਹੂੰ, ਔਰ ਬਹੁਤ ਰਾਵੀ ਸੀ ਵੀਰੇ।
ਇਹ ਰੋਕ ਲਈ?
ਹਾਂ, ਉਹਨੇ ਵਰਿੰਦਰ ਨੇ ਹੀ ਰੋਕ ਲਈ ਸੀ, ਫਿਰ ਆਪ ਸਾਨੂੰ ਦੇ ਦਿੱਤੀ ਸੀ, ਆਪਣੇ ਕੋਲ ਆਂਡੇ ਨਹੀਂ ਦਿੱਤੇ ਇਹਨੇ ਆ ਕੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬਹੁਤ ਚੰਗੀ ਕਬੂਤਰੀ।
ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ।
ਇਹਦੀ ਮਨੀ ਵਾਲੀ।
ਲਓ ਜੀ।
ਇਹ ਪਿੰਦਰ ਆ, ਭਰਾ ਮੇਰਾ ਵੱਡਾ ਮੇਰੇ ਤੋਂ, ਜਟਾਣੇ ਤੋਂ, ਰੰਗੀਆਂ ਸੋਨੂ ਬਾਈ ਕੋਲੇ ਰਹਿੰਦਾ ਉੱਥੇ, ਸੋਨੂ ਦਾ ਭਰਾ ਹੈਗਾ ਵੀਰੇ।
ਹਾਂਜੀ। ਠੀਕ ਹੈ ਜੀ। ਹਾਂਜੀ। ਕਰੋ ਬਾਈ ਸ਼ੌਂਕ।
ਇਹ ਉਹਨਾਂ ਤੋਂ ਆਏ ਹੋਏ ਨੇ, ਸੋਨੂ ਉਹਨਾਂ ਦਾ ਕਬੂਤਰ ਵੀਰੇ, ਬਹੁਤ ਚੰਗੇ ਵੀਰੇ, ਉਹਨਾਂ ਤੋਂ ਤਾਂ ਬਹੁਤ ਆਏ ਹੋਏ ਨੇ ਵੀਰੇ।
ਹਾਂਜੀ। ਠੀਕ ਹੈ ਜੀ।
ਹਾਂ,
ਕਰੋ ਜੀ ਸ਼ੌਂਕ। ਬਹੁਤ ਚੰਗਾ ਜੀ।
ਵਧੀਆ ਉੱਡਦੇ ਇਹਨਾਂ ਦੇ।
ਇਹ ਕਿੱਦਾਂ ਦੇ ਬੱਚੇ ਕੱਢਦੇ ਆ ਜੀ ਜ਼ਿਆਦਾ?
ਇਹ ਅੱਜ ਵੀ ਚੁੱਟ ਜਿਹੇ ਹੀ ਹੁੰਦੇ, ਚਿੱਟੇ ਹੀ ਹੁੰਦੇ ਜ਼ਿਆਦਾ ਵੀਰੇ।
ਹਾਂਜੀ।
ਪਹਿਲਾਂ ਚੀਨੇ ਜਿਹੇ ਹੁੰਦੇ, ਮੁੜ ਕੇ ਵੱਡੇ ਹੋ ਗਏ, ਝਾੜ ਝੂੜ ਦਿੰਦੇ ਵੀਰੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ। ਕਰੋ ਬਾਈ ਸ਼ੌਂਕ। ਇਹ ਕਿਹੜੀ ਨਸਲ ਹੈ ਜੀ?
ਇਹ ਵੀਰੇ ਮਨੀ ਤੋਂ ਆਇਆ ਹੋਇਆ ਮੇਰਾ ਭਰਾ ਛੋਟਾ, ਘਲਾੜ ਤੋਂ ਵੀਰ, ਉਹ ਤੋਂ ਉਹਨੇ ਪੁੱਟੇ ਛੱਡਿਆ ਸੀ, ਉਹਲੇ ਤੇ ਬਹਿ ਗਿਆ ਸੀ ਇਹ।
ਹਾਂਜੀ। ਠੀਕ ਹੈ ਜੀ। ਹਾਂਜੀ।
ਬਹੁਤ ਬਹੁਤ ਜ਼ਿਆਦਾ ਚੰਗਾ ਕਬੂਤਰ ਸੀ, ਵਧੀਆ ਉੱਡਦਾ ਸੀ ਘਰੇ, ਤੇ ਐਤਕੀ ਅਸੀਂ ਲੈ ਆਏ ਸੀ ਵੀਰੇ।
ਠੀਕ ਹੈ ਜੀ। ਕਰੋ ਬਾਈ ਸ਼ੌਂਕ। ਬਹੁਤ ਚੰਗਾ ਕਬੂਤਰ ਹੈ ਜੀ। ਬਾਕੀ ਬਾਈ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੇ ਬਾਈ ਦੇ ਕਬੂਤਰ।
ਬਹੁਤ ਉਡਾਵਾ ਕਬੂਤਰ ਹੈ।
ਹਾਂਜੀ।
ਕਰੋ ਬਾਈ ਸ਼ੌਂਕ। ਪਿੰਦਰ ਤੋਂ ਆਇਆ ਬਾਈ ਤੂੰ?
ਹਾਂ, ਇਹ ਜਟਾਣੇ ਤੋਂ ਬਾਈ, ਰੰਗੀਆਂ ਸੋਨੂੰ ਉਹਨਾਂ ਤੋਂ, ਰੰਗੀਆਂ ਤੋਂ ਹੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਇਹ ਆਸੀ ਵਾਲੀ ਦਾ ਭਰਾ ਹੈਗਾ, ਆਸੀ ਮੋਟਰਸਾਈਕਲ ਜਿੱਤੀ ਸੀ ਇਹਦੀ ਇਹਦੀ ਭੈਣ ਵੀਰੇ, ਇਹਦਾ ਭਰਾ ਹੈਗਾ ਵੀਰੇ।
ਕਰੋ ਬਾਈ ਸ਼ੌਂਕ। ਹਾਂਜੀ, ਬਹੁਤ ਵਧੀਆ ਜੀ।
ਇਹ ਇਹ ਬਾਲੀ ਬਾਈ ਮੰਡੀ ਕਲਾਂ ਤੋਂ, ਵੱਡਾ ਭਰਾ ਮੇਰਾ, ਇਹ ਉਹ ਤੋਂ ਆਇਆ ਹੋਇਆ ਜੀ।
ਹਾਂਜੀ, ਕਰੋ ਜੀ ਸ਼ੌਂਕ। ਤੁਹਾਡੇ ਕੋਲ ਵੱਧ ਚਿੱਟੀਆਂ ਅੱਖਾਂ ਦੇ ਨੇ ਜੀ?
ਤਕਰੀਬਨ ਹਾਂ ਜੀ, ਜ਼ਿਆਦਾ ਚਿੱਟੀਆਂ ਨੇ ਜੀ।
ਹਾਂਜੀ
ਇਹ ਵੀਰੇ ਮੇਰਾ ਵੱਡਾ ਵੀਰ ਯਾਦ ਹੈ, ਮਿੱਠੜੀ ਤੋਂ ਆ ਵੀਰ ਤੋਂ ਆਇਆ ਹੋਇਆ ਜੀ ਕਬੂਤਰ।
ਹਾਂਜੀ ਹਾਂਜੀ, ਠੀਕ ਹੈ ਜੀ। ਕਰੋ ਬਾਈ ਸ਼ੌਂਕ।
ਹਾਂ, ਬਹੁਤ ਬਹੁਤ ਚੰਗਾ ਕਬੂਤਰ ਕਹਿ ਕੇ ਦਿੱਤਾ ਹੈ ਵੀਰ ਨੇ।
ਕਰੋ ਬਾਈ ਸ਼ੌਂਕ। ਫਰ ਦਿਖਾ ਦਿਓ ਜੀ ਇਸ ਕਬੂਤਰ ਦੇ,
ਵਿੱਚ
ਪੰਜੇ ਦਿਖਾ ਦਿਓ ਜੀ। ਬਹੁਤ ਵਧੀਆ ਜੀ। ਕਰੋ ਬਾਈ ਸ਼ੌਂਕ। ਇਹ ਕਿੱਥੋਂ ਆਇਆ ਜੀ?
ਇਹ ਜਿੰਦੂ ਕੋਲੋਂ ਆਇਆ ਹੋਇਆ ਹੈਗਾ। ਇਹ ਆਪ ਤਿੰਨ ਬਾਜੀ ਜਿੱਤਿਆ ਹੋਇਆ ਕਬੂਤਰ ਹੈ, ਵਧੀਆ ਚੰਗੀਆਂ ਬਾਜੀ।
ਹਾਂਜੀ
ਇਹਦੀ ਲਾਲ ਬਹੁਤ ਉੱਡਦੀ ਅੱਗੇ।
ਹਾਂਜੀ, ਕਰੋ ਬਾਈ ਸ਼ੌਂਕ।
ਹਾਂ, ਬਹੁਤ ਜ਼ਿਆਦਾ ਚੰਗਾ ਕਬੂਤਰ ਹੈ, ਵਧੀਆ ਉੱਡਦੇ ਇਹਦੇ ਬੱਚੇ।
ਕਿਹੜੇ ਕਬੂਤਰਾਂ ਚੋਂ ਬਣਿਆ ਸੀ ਇਹ ਕਬੂਤਰ?
ਇਹ ਬਾਈ ਟੀਟੂ ਵਾਲਿਆਂ ਚ ਹੀ ਬਣਿਆ ਹੈ ਜੀ।
ਹਾਂਜੀ, ਤੁਹਾਡੇ ਕੋਲੋਂ ਹੀ ਗਿਆ ਸੀ ਪਹਿਲਾਂ ਜੀ?
ਹਾਂ, ਨਹੀਂ, ਜਿੰਦੂ ਕੋਲ ਜੋੜੀ ਸੀ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਉਹਨੇ ਕਢਾਇਆ ਸੀ ਬੱਚਾ ਇਹ, ਮੁੜ ਕੇ ਮੈਂ ਲਿਆਇਆ ਸੀ ਕਬੂਤਰ।
ਕਰੋ ਬਾਈ ਸ਼ੌਂਕ।
ਮੇਰੇ ਕੋਲ ਬੱਚੇ ਬਹੁਤ ਉੱਡਦੇ ਨੇ।
ਹਾਂਜੀ, ਬਹੁਤ ਵਧੀਆ ਜੀ। ਬੜਾ ਚੰਗਾ ਕਬੂਤਰ ਹੈ ਜੀ।
ਹਾਂ, ਇਹਦੇ ਜਿੰਨੇ ਛੱਡੇ ਤਕਰੀਬਨ ਸਾਰੇ ਹੀ ਜਿੱਤੇ ਹੀ ਨੇ।
ਹਾਂਜੀ, ਠੀਕ ਹੈ ਜੀ।
ਇਹ ਵੀ ਪਿੰਦਰ ਤੋਂ ਆਇਆ ਹੈ,
ਕਰੋ ਬਾਈ ਸ਼ੌਂਕ।
ਇਹਦੀ ਬਹੁਤ ਚੰਗੀ ਲਾਤ ਉੱਡਦੀ।
ਬਹੁਤ ਵਧੀਆ ਜੀ। ਕਰੋ ਬਾਈ ਸ਼ੌਂਕ। ਫਰ ਦਿਖਾ ਦਿਓ ਜੀ।
ਹਰ ਤਾਂ ਇਹਦੇ ਬਹਿਣ ਕਰਕੇ ਥੋੜ੍ਹੇ ਖਰਾਬ ਹੋਏ ਹੋਏ ਨੇ।
ਹਾਂਜੀ,
ਬਾਈ ਟੀਟੂ ਆਇਆ ਹੋਇਆ,
ਕਰੋ ਜੀ ਸ਼ੌਂਕ।
ਬਹੁਤ ਜ਼ਿਆਦਾ ਲਾਤ ਉੱਡਦੀ ਵੀਰੇ ਇਹਦੀ।
ਹਾਂਜੀ, ਇਹ ਪਹਿਲਾਂ ਸ਼ੁਰੂਆਤ 'ਚੋਂ ਆਏ ਸੀ ਆਏ ਸੀ ਜੀ?
ਹਾਂ ਹਾਂ, ਪੁਰਾਣੀ ਆਏ ਹੋਏ ਨੇ।
ਹਾਂਜੀ, ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ।
ਬਹੁਤ ਜ਼ਿਆਦਾ।
ਫਰ ਦਿਖਾ ਦਿਓ ਜੀ। ਬਾਈ ਟੀਟੂ ਕੋਟਮਨ ਵਾਲੇ ਬਲੱਡ ਲਾਈਨ। ਬਹੁਤ ਵਧੀਆ ਜੀ। ਪੰਜੇ ਦਿਖਾ ਦਿਓ ਜੀ ਇਹਦੇ। ਬਹੁਤ ਵਧੀਆ ਜੀ।
ਇਹ ਸੋਨੂ ਰੰਗੀਆਂ ਉਹਨਾਂ ਤੋਂ ਆਇਆ, ਪਿੰਦਰ ਉਹਨਾਂ ਤੋਂ ਜੀ।
ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ। ਜਿਹੜਾ ਟਰੈਕਟਰ ਜਿੱਤਿਆ ਸੀ ਜੀ ਇਹ ਕਬੂਤਰ, ਉਹ ਕਿਹੜੀ ਨਸਲ ਚੋਂ ਸੀ ਜੀ?
ਉਹ ਬਾਈ ਟੀਟੂ ਵਾਲੀ ਨਸਲ ਚੋਂ ਹੀ ਸੀਗਾ ਜੀ।
ਹਾਂਜੀ, ਉਹ ਹੈ ਨਹੀਂ ਹੈ ਜੀ ਇੱਥੇ?
ਹਾਂ ਜੀ, ਵਾਲੇ ਕਬੂਤਰ।
ਕਰੋ ਬਾਈ ਸ਼ੌਂਕ ਅੱਖ ਦਾ। ਇਹਨਾਂ ਦੀ ਅੱਖਾਂ ਇਦਾਂ ਦੀ ਕੱਢਦੇ ਆ ਜੀ ਅੱਗੇ ਬੱਚੇ ਵੀ ਇਹ?
ਨਹੀਂ, ਕੋਈ ਜ਼ਰੂਰੀ ਨਹੀਂ।
ਹਾਂਜੀ, ਕਰੋ ਬਾਈ ਸ਼ੌਂਕ।
ਇੱਥੇ ਆ ਗੱਲ ਦਿਖਾ ਦੇ ਬਾਈ ਜੀ ਇੱਕ।
ਬਹੁਤ ਵਧੀਆ ਜੀ।
ਬਹੁਤ ਉਡਾਵੇ ਕਬੂਤਰ। ਹਾਂ, ਬਹੁਤ ਉਡਾਵੇ ਕਬੂਤਰ ਨੇ ਇਹ, ਵੱਧ ਉਡਾਵੇ।
ਕਰੋ ਜੀ ਸ਼ੌਂਕ। ਹਾਂਜੀ, ਬਹੁਤ ਵਧੀਆ ਜੀ।
ਵੀਰ ਜੀ ਲੰਗਰ ਛੰਨੀ ਤੋਂ ਆਇਆ ਹੈ ਕਬੂਤਰ।
ਹਾਂਜੀ।
ਵੀਰ ਤੋਂ ਬਹੁਤ ਪਿਆਰ ਆ ਭਰਾ ਨਾਲ,
ਕਰੋ ਬਈ ਸ਼ੌਂਕ।
ਉਹ ਤੋਂ ਆਇਆ ਹੈ।
ਬਹੁਤ ਵਧੀਆ ਜੀ।
ਜਾਣਾ ਮੋੜ ਕੇ ਆਉਣਾ ਵੀਰ ਦਾ, ਦੇ ਕੇ ਆਉਣਾ ਗਾ ਇਹ।
ਹਾਂਜੀ।
ਬੱਚਿਆਂ ਵਾਸਤੇ ਲੈ ਕੇ ਆਏ ਸੀ।
ਠੀਕ ਹੈ ਜੀ।
ਜਿਹੜਾ ਕਬੂਤਰ ਉੱਡਿਆ ਸੀ, ਬ੍ਰਿਜ ਜਿੱਤਿਆ ਸੀ, ਇਹ ਉਹਦਾ ਪਿਓ ਹੈਗਾ ਵੀਰੇ।
ਹਾਂਜੀ। ਹਾਂਜੀ। ਕਰੋ ਬਈ ਸ਼ੌਂਕ। ਬਾਹਲਾ ਸੁਨੱਖਾ ਕਬੂਤਰ ਹੈ ਜੀ।
ਹਾਂ,
ਇਹ ਬਾਈ ਟੀਟੂ ਵਾਲਾ ਜੀ?
ਇਹ ਨਹੀਂ, ਇਹ ਪਿੰਦਰ ਤੋਂ ਆਏ ਹੋਏ ਆ, ਰੰਗੀਆਂ ਤੋਂ।
ਹਾਂਜੀ। ਠੀਕ। ਹਾਂਜੀ।
ਇਹ ਰੰਗੀਆਂ ਤੋਂ ਆਇਆ ਹੈ ਵੀਰੇ।
ਠੀਕ ਹੈ ਜੀ।
ਹਾਂਜੀ,
ਕਰੋ ਬਈ ਸ਼ੌਂਕ। ਬਹੁਤ ਵਧੀਆ ਜੀ।
ਇਹ ਵੀ ਬਾਈ ਤੋਂ ਆਏ।
ਹਾਂਜੀ। ਕਰੋ ਬਈ ਸ਼ੌਂਕ। ਸ਼ਾਹ ਅੱਖਾ ਬਾਈ ਟੀਟੂ ਕੋਟਮਾਨਾ ਤੋਂ ਆਇਆ। ਫਰ ਦਿਖਾ ਦਿਓ ਜੀ ਇਹਨਾਂ ਦੇ। ਬਹੁਤ ਵਧੀਆ ਜੀ। ਕਰੋ ਬਈ ਸ਼ੌਂਕ। ਇਹ ਕਿਹੜੀ ਨਸਲ ਹੈ ਜੀ?
ਇਹ ਬਾਈ ਟੀਟੂ ਵਾਲੀ ਸਾਰੇ।
ਕਰੋ ਬਈ ਅੱਖ ਦਾ ਕਰੋ ਸ਼ੌਂਕ। ਬਹੁਤ ਵਧੀਆ ਜੀ। ਇਹ ਇਹਨਾਂ ਦੇ ਬੱਚੇ ਕਿੱਦਾਂ ਉੱਡਦੇ ਜੀ?
ਫੁੱਲ ਇਹ ਵੀਰੇ ਇਹਦਾ ਹੀ ਸੀ ਜੀ, ਭਮੱਦੀ ਉੱਡਿਆ ਸੀ ਵੱਧ, ਇਹ ਬਾਈ ਟੀਟੂ ਵਾਲੇ ਇਹਦਾ ਹੀ ਬੱਚਾ ਸੀ।
ਹਾਂਜੀ। ਕਰੋ ਬਈ ਸ਼ੌਂਕ। ਹਾਂਜੀ, ਬਹੁਤ ਵਧੀਆ ਜੀ। ਫਰ ਦਿਖਾ ਦਿਓ ਜੀ ਇਹਨੂੰ। ਕਰੋ ਫਰਾਂ ਦੀ ਕੁਆਲਿਟੀ ਚੈੱਕ। ਬਈ ਬਾਜੀ ਤੇ ਤਾਂ ਇਹ ਵੀ ਚੈੱਕ ਚੈੱਕ ਕਰਦੇ ਆ ਜੀ?
ਹਾਂ, ਫਰ ਫਰ ਚੰਗੇ ਹੋਣੇ ਚਾਹੀਦੇ ਵੀਰੇ, ਜਿੰਨੇ ਜ਼ਿਆਦਾ ਚੰਗੇ ਫਰ ਹੋਣਗੇ ਉਨਾ ਵੱਧ ਉੱਡੂ ਕਬੂਤਰ ਵੀਰੇ।
ਹਾਂਜੀ। ਹਾਂਜੀ।
ਹਾਂਜੀ।
ਜਿੱਦਾਂ ਇਹ ਵਾਈਬ੍ਰੇਟ ਕਰ ਰਿਹਾ, ਇਹ ਵੀ ਕੋਈ ਉਡਾਵੇ ਕਬੂਤਰ ਦੀ ਪਛਾਣ ਹੈ ਜੀ?
ਨਹੀਂ ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ ਵੀਰੇ, ਅਸੀਂ ਵਹਿਮ ਕਰਦੇ ਵੀਰੇ ਕੁਛ ਨਹੀਂ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਬਹੁਤ ਵਧੀਆ ਜੀ।
ਬਾਹਰ ਹੀ ਛੱਡ ਦੇ।